ਪੰਜ ਪਾਣੀ ਨਿਊਜ਼ ਚੈਨਲ ਦੇ ਨਾਲ ਮੈਂ ਬਲਕਰਨ ਸਿੰਘ ਪੰਨੀ ਵਾਲਾ ਤੇ ਪੰਜਾਬ 84 ਨਿਊਜ਼ ਦੇ ਨਾਲ ਵਰਿੰਦਰ ਬੱਬੂ ਜੀ। ਪੰਨੀ ਵਾਲਾ ਫੱਤਾ ਚੌਕੀ ਦੇ ਵਿੱਚ ਜਿਹੜੇ ਨਵੇਂ ਇੰਚਾਰਜ ਆਏ ਆ ਸਰਦਾਰ ਲਵਪ੍ਰੀਤ ਸਿੰਘ ਜੀ, ਪਹਿਲਾਂ ਤਾਂ ਅਸੀਂ ਇਹਨਾਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦੇ ਹਾਂ ਕਿ ਚੌਕੀ ਦੇ ਵਿੱਚ ਇਹਨਾਂ ਨੇ ਆ ਕੇ ਅੱਜ ਚਾਰਜ ਸੰਭਾਲਿਆ ਹੈ। ਤੇ ਕੁਝ ਆਪਾਂ ਇਹਨਾਂ ਨਾਲ ਗੱਲਾਂ ਬਾਤਾਂ ਕਰਨੀਆਂ, ਇਹਨਾਂ ਨੂੰ ਸਵਾਲ ਜਵਾਬ ਪੁੱਛਣੇ ਆ। ਸਰ, ਤੁਸੀਂ ਪੰਨੀ ਵਾਲਾ ਫੱਤਾ ਦੀ ਚੌਕੀ ਦੇ ਵਿੱਚ ਆਏ ਹੋ, ਪਹਿਲਾਂ ਤਾਂ ਤੁਹਾਨੂੰ ਮੁਬਾਰਕਬਾਦ ਜੀ ਬਹੁਤ-ਬਹੁਤ।
Thank you ਜੀ, thank you very much.
Sir, ਜਿਹੜਾ ਇੱਥੇ ਮਤਲਬ ਨਸ਼ਾ ਪੱਤਾ ਜ਼ਿਆਦਾ ਵਿਕਦਾ ਹੈ ਤੇ ਹੁਣ ਮਿੱਡਾ ਪਿੰਡ ਆ, ਇੱਥੇ ਜਿਹੜੀ ਚੀਜ਼ ਤੁਸੀਂ ਮਰਜ਼ੀ ਖਰੀਦ ਸਕਦੇ ਹੋ, ਇੱਥੇ ਵੀ ਜਿਹੜੇ ਪੰਨੀ ਵਾਲਾ ਫੱਤਾ ਦੇ ਵਿੱਚ ਵੀ ਬੜਾ ਇਹ ਨਸ਼ਾ ਵਿਕਦਾ ਹੈ, ਵੀ ਜਿਹੜਾ ਤੁਹਾਡਾ ਏਰੀਆ, ਜਿਹੜੇ ਤੁਹਾਡੇ ਪਿੰਡ ਹੈ, ਇਹਨੂੰ ਤੁਸੀਂ ਕਿਵੇਂ ਸੁਧਾਰ ਕਰੋਗੇ ਜੀ?
ਜੀ, ਮੈਂ ਇੱਕ ਦੋ ਦਿਨ ਹੀ ਹੋਏ ਆ ਹੁਣ ਮੈਂ ਚਾਰਜ ਸਾਂਭਿਆ ਹੈਗਾ ਇੱਥੋਂ ਦਾ ਤੇ 6 ਪਿੰਡ ਪੈਂਦੇ ਆ ਤੇ ਮੈਂ ਆਬਜ਼ਰਵੇਸ਼ਨ ਕਰ ਰਿਹਾ ਗਾ ਤੇ ਸਾਰਾ ਆਬਜ਼ਰਵ ਕਰਕੇ ਜੋ ਇੱਥੇ ਜੋ ਵੀ ਕ੍ਰਾਈਮ ਚੱਲ ਰਿਹਾ ਹੈਗਾ, ਆਪਾਂ ਪੱਕਾ ਇਹਨਾਂ ਨੂੰ ਠੱਲ ਪਾਵਾਂਗੇ। ਜਿਹੜੇ ਆਪਣੇ ਕੋਈ ਮੈਨੂੰ ਹੋਰ ਵੀ ਵਾਰਦਾਤਾਂ ਦਾ ਪਤਾ ਲੱਗਿਆ ਕਿ ਪਿਛਲੇ ਦਿਨਾਂ 'ਚ ਇੱਥੇ ਚੋਰੀ ਵਗੈਰਾ ਵੀ ਕਾਫੀ ਹੋਈ ਹੈ, ਖੇਤਾਂ 'ਚੋਂ ਟਰਾਂਸਫਾਰਮ ਵਗੈਰਾ, ਤੇਲ ਤਾਂਬਾ ਵਗੈਰਾ ਚੋਰੀ ਕੀਤਾ ਗਾ। ਉਸ ਤੋਂ ਇਲਾਵਾ ਨਸ਼ਿਆਂ ਵਾਲੇ ਤੇ ਵੀ ਕਾਰਵਾਈ ਪਹਿਲਾਂ ਵੀ ਚੱਲ ਰਹੀ ਸੀ ਤੇ ਉਹਨੂੰ ਆਪਾਂ ਅਗਾਂਹ ਕੰਟੀਨਿਊ ਵੀ ਕਰਾਂਗੇ। ਜਿਵੇਂ ਕਿ ਹੈਬਚੁਅਲ ਜਿਹੜੇ ਜ਼ਿਆਦਾਤਰ ਨਸ਼ਾ ਵੇਚਣ ਵਾਲੇ ਪਹਿਲਾਂ ਵੀ ਜਿਨ੍ਹਾਂ ਤੇ ਜ਼ਿਆਦਾ ਮੁਕੱਦਮੇ ਦਰਜ ਆ, ਸਾਡੇ ਸੀਨੀਅਰ ਆਫੀਸਰਸ ਦੀਆਂ ਇੰਸਟਰਕਸ਼ਨਸ ਹੈਗੀਆਂ, ਉਹਨਾਂ ਮੁਤਾਬਕ ਅਸੀਂ ਉਹਨਾਂ ਤੇ ਪ੍ਰੀਵੈਂਟਿਵ ਐਕਸ਼ਨ ਲੈ ਰਹੇ ਹਾਂ ਤਾਂ ਜੋ ਉਹ ਦੁਬਾਰਾ ਇਸ ਕੰਮ ਵੱਲ ਨਾ ਆ ਸਕਣ ਤੇ ਅਗਾਂਹ ਵੀ ਫਰਦਰ ਸਟ੍ਰਿਕਟ ਐਕਸ਼ਨ ਲਵਾਂਗੇ ਜੋ ਵੀ ਗੱਲ ਸਾਹਮਣੇ ਆਈ ਆਪਾਂ ਨੂੰ।
ਸਰ, ਪਿੰਡਾਂ ਦੇ ਵਿੱਚ ਦਿਨ ਦਿਹਾੜੇ ਘਰਾਂ ਦੇ ਵਿੱਚ ਆ ਕੇ ਚੋਰੀਆਂ ਹੁੰਦੀਆਂ, ਘਰਾਂ ਦੇ ਵਿੱਚ ਆ ਕੇ ਜਿਹੜੇ ਹੁਣ ਇੱਥੇ ਨੇੜੇ ਹੀ ਘਰ ਆ, ਇਨਵਰਟਰ, ਉਹਨਾਂ ਦੇ ਬੈਟਰੀ ਇਨਵਰਟਰ ਚੱਕ ਕੇ ਲੈ ਕੇ, ਹੋਰ ਉਹਨਾਂ ਦੇ ਜਿਹੜੀ ਮਤਲਬ ਵੀ ਜਨਾਨੀਆਂ ਹੁੰਦੀਆਂ, ਉਹਨਾਂ ਦੇ ਗਲ ਇੱਥੋਂ ਕੰਨਾਂ ਚੋਂ ਪੱਟ ਕੇ ਉਹ ਭੱਜ ਜਾਂਦੇ ਆ। ਤੇ ਇਹਦੇ ਵਾਸਤੇ ਤੁਸੀਂ ਇਹਨਾਂ ਚੀਜ਼ਾਂ ਨੂੰ ਰੋਕਣ ਵਾਸਤੇ ਤੁਹਾਡੀ ਪੁਲਿਸ ਕੀ ਕਰਦੀ ਹੈ?
ਸਾਨੂੰ ਇਹਦੇ ਬਾਰੇ ਬਹੁਤ ਪੁਖਤਾ ਜਿਹੜੀਆਂ ਇੰਸਟਰਕਸ਼ਨਸ ਹੈਗੀਆਂ ਸੀਨੀਅਰ ਆਫੀਸਰਸ ਦੀਆਂ, ਅਸੀਂ ਪੈਟਰੋਲਿੰਗ ਵੱਧ ਤੋਂ ਵੱਧ ਵਧਾਵਾਂਗੇ ਇੱਥੇ। ਆਪਦੇ ਜਿਹੜੇ ਮੁਲਾਜ਼ਮਾਂ ਨੂੰ ਉਹਨਾਂ ਨੂੰ ਜਿਹੜੇ ਡਾਇਰੈਕਸ਼ਨਸ ਇਸ ਬਾਰੇ ਦੇ ਰਹੇ ਹਾਂ ਕਿ ਵੱਧ ਤੋਂ ਵੱਧ ਜਿਹੜੀ ਐਕਟਿਵ ਪੁਲਿਸਿੰਗ ਹੈ ਔਨ ਫੀਲਡ ਜਿਹੜੀ ਹੈਗੀ ਆ, ਉਹ ਆਪਾਂ ਲਾਗੂ ਕਰਾਂਗੇ। ਤੇ ਜਦੋਂ ਪੁਲਿਸ ਆਪੇ ਔਨ ਰੋਡ ਹੋਊਗੀ, ਔਨ ਫੀਲਡ ਹੋਊਗੀ, ਤਾਂ ਓਬਵੀਅਸਲੀ ਜਿਹੜੇ ਮਾੜੇ ਬੰਦੇ ਆ, ਮਾੜੇ ਅਨਸਰ ਹੈ, ਇਹਨਾਂ ਨੂੰ ਠੱਲ ਪਊਗੀ ਕ੍ਰਾਈਮ।
ਸਰ, ਰਾਤ ਨੂੰ ਵੀ ਤੁਸੀਂ ਕੋਈ ਗਸ਼ਤ ਕਰਦੇ ਹੋ? ਕਿਉਂਕਿ ਜ਼ਿਆਦਾਤਰ ਜਿਹੜਾ ਕ੍ਰਾਈਮ ਉਹ ਰਾਤ ਨੂੰ ਹੁੰਦਾ ਹੈ। ਤੇ ਰਾਤ ਨੂੰ ਵੀ ਤੁਹਾਡੀ ਪੁਲਿਸ ਗਸ਼ਤ ਕਰਦੀ ਹੈ ਕਿ ਸਿਰਫ ਦਿਨ ਵੇਲੇ ਗਸ਼ਤ ਕਰਦੇ ਹੋ?
ਦੇਖੋ, ਦਿਨ ਵੇਲੇ ਤਾਂ ਸਰਦਾ ਹੈ ਜੀ, ਮਗਰ ਰਾਤ ਨੂੰ ਤਾਂ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਹੈ ਕਿ ਪੁਲਿਸ ਫੀਲਡ 'ਚ ਰਵੇ, ਕਿਉਂਕਿ ਜਿਹੜੇ ਚੋਰ ਉਚੱਕੇ ਆ, ਕੋਈ ਮਾੜੇ ਅਨਸਰ ਆ, ਉਹ ਰਾਤ ਵੇਲੇ ਹੀ ਨਿਕਲਦੇ ਆ ਕ੍ਰਾਈਮ ਕਰਨ ਵਾਸਤੇ। ਤਾਂ ਇਸ ਕਰਕੇ ਸਾਨੂੰ ਸਾਡੇ ਸੀਨੀਅਰ ਆਫੀਸਰਸ ਦੇ ਵੱਲੋਂ ਸਪੈਸ਼ਲ ਆਪਰੇਸ਼ਨ ਪਲਾਨਸ ਵੀ ਆਉਂਦੇ ਆ, ਜਿਨ੍ਹਾਂ ਨੂੰ ਮਤਲਬ ਹਫਤੇ ਦੇ ਵਿੱਚ ਉਹ ਵੱਖ-ਵੱਖ ਟਾਸਕ ਸਾਨੂੰ ਦਿੰਦੇ ਆ। ਬੇਸਿਕਲੀ ਉਹ ਰਾਤ ਵਾਸਤੇ ਹੀ ਹੁੰਦੇ ਆ। ਰਾਤ ਨੂੰ ਸਾਡੇ ਨਾਕੇ ਵੀ ਐਕਟਿਵ ਹੁੰਦੇ ਆ, ਪੈਟਰੋਲਿੰਗਸ ਵੀ ਐਕਟਿਵ ਹੁੰਦੀਆਂ ਹੈਗੀਆਂ, ਤੇ ਉਹ ਆਪਾਂ ਚੰਗੀ ਤਰ੍ਹਾਂ ਇਹਨੂੰ ਆਪਾਂ ਅਗਾਂਹ ਫਰਦਰ ਵੀ ਕਰਾਂਗੇ ਲਾਗੂ।
ਸਰ, ਨਿੱਕੇ ਨਿੱਕੇ ਬੱਚੇ ਜਿਨ੍ਹਾਂ ਦੀ ਉਮਰ 18 ਸਾਲ ਤੋਂ ਵੀ ਘੱਟ ਹੈ, ਉਹ ਇੱਥੇ ਵਹੀਕਲ ਲੈ ਕੇ ਨਾਕੇ ਦੇ ਵਿੱਚ ਦੀ ਖੜ੍ਹ ਚੱਲ ਜਾਂਦੇ ਆ।
ਜੀ।
ਤੇ ਉਹਨਾਂ ਨੂੰ ਰੋਕਿਆ ਜਾਣਾ ਜ਼ਰੂਰੀ ਨਹੀਂ ਬਣਦਾ?
ਬਿਲਕੁਲ ਸਰ, ਬਿਲਕੁਲ। ਇਸ ਚੀਜ਼ ਤੁਸੀਂ ਧਿਆਨ ਚ ਲਿਆਂਦੀ ਆ ਤੇ ਅਗਾਂਹ ਫਰਦਰ ਮੈਨੂੰ ਵੀ ਇਸ ਚੀਜ਼ ਦਾ ਸੀਗਾ, ਤੇ ਇਹ ਜਿਹੜੀਆਂ ਸਾਰੀਆਂ ਚੀਜ਼ਾਂ ਜਿਹੜੇ ਵੀ ਤੁਸੀਂ ਪੁਆਇੰਟਸ ਉਠਾਏ ਆ, ਇਹਨਾਂ ਤੋਂ ਇਲਾਵਾ ਹੋਰ ਵੀ ਜਿਹੜੇ ਹੈਗੇ ਆ, ਸਾਰਿਆਂ ਤੇ ਕਾਰਵਾਈ ਹੋਊਗੀ।
ਓਵਰਲੋਡ ਟਰਾਲੀਆਂ, ਟਰੱਕ ਓਵਰਲੋਡ ਇੱਥੇ ਜਾ ਰਹੇ
ਟ੍ਰੈਫਿਕ ਵਾਇਲੇਸ਼ਨਸ ਜਿੰਨੀਆਂ ਵੀ ਹੈਗੀਆਂ, ਉਹਨਾਂ ਤੇ ਸਾਰਿਆਂ ਤੇ ਜੋ ਬਣਦੀ ਕਾਰਵਾਈ ਹੈਗੀ ਆ, ਉਹ ਕਰਾਂਗੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।